ਜਦੋਂ ਤੁਸੀਂ ਜਿੱਤ ਕੇ ਪਿੰਡ ਆਉਂਦੇ ਹੋ, ਪਿੰਡ ਦੇ ਵਿੱਚ ਕਿਹੋ ਜਿਹਾ ਤੁਹਾਡਾ welcome ਹੁੰਦਾ ਗਾ?
ਮਤਲਬ ਕਿ ਆਪਦੇ ਆਪ ਨੂੰ ਬਹੁਤ ਖੁਸ਼ੀ ਹੋਈ ਜਦੋਂ ਸਾਰੇ ਮਤਲਬ ਵੀ ਵਧਾਈਆਂ ਵਗੈਰਾ ਦਿੰਦੇ ਹੈਗੇ ਅਤੇ ਉਦੋਂ ਫਿਰ ਵੀ ਹੁੰਦਾ ਚਲੋ ਮਿਹਨਤ ਕੀਤੀ ਹੈ।
ਹੌਸਲਾ ਹੋਰ ਵੀ ਵੱਧਦਾ ਗਾ।
ਹਾਂਜੀ।
ਠੀਕ ਹੈ। ਤੇ ਪਿੰਡ ਦੇ ਵਿੱਚੋਂ ਅਹ, ਮਤਲਬ ਆਪਣੀ ਮਦਦ ਕਰਨ ਵਾਲੇ ਵੀ ਬਹੁਤ ਹੁੰਦੇ, ਆਪਣੇ ਨਾਲ ਖੜਨ ਵਾਲੇ ਹੁੰਦੇ ਜਿਵੇਂ, ਉਹ ਕਿੰਨੇ ਕੁ ਆਪਣੇ ਵੀਰ ਭਰਾ ਨੇ ਜਿਹੜੇ ਹੈਗੇ ਨੇ?
ਇੱਕ ਤਾਂ ਮੇਰੇ ਚਾਚਾ ਜੀ ਨੇ, ਉਹਨਾਂ ਨੇ ਮੈਨੂੰ ਕੱਲ੍ਹ ਹੀ ਸਨਮਾਨਿਤ ਕੀਤਾ, ਇੱਕ ਟਰੋਫੀ ਅਤੇ ਡਾਈਟ ਦਿੱਤੀ ਉਹਨਾਂ ਨੇ।
ਠੀਕ ਹੈ।
ਇੱਕ ਸਾਡੇ ਵੀਰੇ ਹੋਰ ਨੇ ਮਲਵਈ ਗਿੱਧਾ ਗਰੁੱਪ ਵਾਲੇ, ਉਹ ਵੀ ਸਪੋਰਟਸ ਸਪੋਰਟ ਕਰਦੇ ਨੇ। ਇੱਕ ਮਤਲਬ ਤਾਇਆ ਜੀ ਦੀ ਡੈਥ ਹੋ ਗਈ ਅਤੇ ਇੱਕ ਬਾਬਾ ਜੀ ਹੈਗੇ ਨੇ।
ਠੀਕ ਹੈ। ਕੀ ਮਤਲਬ ਤੁਹਾਨੂੰ ਆਪਦੇ ਮਤਲਬ ਡਾਈਟ ਵਗੈਰਾ 'ਚ ਵੀ ਕਮੀ ਲੱਗਦੀ ਹੈ ਜਾਂ ਹੋਰ ਕੀ ਚੀਜ਼ਾਂ ਦੇ ਵਿੱਚ ਘਾਟ ਤੁਹਾਨੂੰ ਆਪ ਨੂੰ ਐਂ ਲੱਗਦਾ ਵੀ ਮੈਨੂੰ ਆਹ ਚੀਜ਼ ਦੀ ਘਾਟ ਆ, ਲੱਗਦੀ ਇਸ ਤਰ੍ਹਾਂ ਦੇ ਕੋਈ ਹੈਗੀ ਹੈ
ਮਤਲਬ ਡਾਈਟ ਤਾਂ ਘਰ ਦੇ ਵੀ ਦਿੰਦੇ ਹੈਗੇ,
ਡਾਈਟ ਜਾਂ ਕੋਈ ਆਪਾਂ ਨੂੰ ਟ੍ਰੇਨਿੰਗ ਤੌਰ ਤੇ ਆਪਾਂ ਨੂੰ ਕਿਸੇ ਕੋਚ ਵਗੈਰਾ ਦੀ?
ਟ੍ਰੇਨਿੰਗ ਦੇ ਹੈਗੀ ਆ।
ਠੀਕ ਹੈ ਜੀ। ਕਿੰਨਾ ਕੁ ਇਹਦੇ ਲਈ ਤੁਸੀਂ ਸਮਾਂ ਕੱਢਦੇ ਹੋ ਫਿਰ ਪੜ੍ਹਾਈ ਦੇ ਨਾਲ ਨਾਲ?
ਅਸੀਂ ਮਤਲਬ ਸਕੂਲ ਸੁਬਾਹ ਵੀ ਸੁਬਾਹ ਪੰਜ ਵਜੇ ਅਸੀਂ ਗਰਾਊਂਡ ਜਾਂਦੇ ਹਾਂ, ਅਸੀਂ ਸੱਤ ਵਜੇ ਤੱਕ ਪ੍ਰੈਕਟਿਸ ਕਰਦੇ ਹਾਂ, ਸਾਢੇ ਸੱਤ ਤੱਕ। ਫਿਰ ਅਸੀਂ ਸਕੂਲ ਜਾਂਦੇ ਹਾਂ, ਸਕੂਲੋਂ ਆ ਕੇ ਚਾਰ ਤੋਂ ਫਿਰ ਸੱਤ ਵਜੇ ਤੱਕ ਪ੍ਰੈਕਟਿਸ ਕਰਦੇ ਹਾਂ। ਫਿਰ ਹੁਣ ਉੱਥੇ ਕੋਚ ਸਾਹਿਬ ਵਗ ਗਏ ਅਤੇ ਹੁਣ ਸਾਨੂੰ ਪ੍ਰੈਕਟਿਸ ਕਰਾਉਣ ਵਾਲਾ ਕੋਈ ਨਹੀਂ, ਅਸੀਂ ਆਪ ਹੀ ਕਰਦੇ ਹਾਂ। ਆਪ ਤੋਂ ਨਹੀਂ ਇੰਨੀ ਸਹੀ ਹੁੰਦੀ ਕੋਚ ਬਿਨਾਂ।
ਹੂੰ। ਤੇ
ਅਸ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਡੇ ਲਈ ਕੋਚ ਭੇਜੋ, ਉਹ ਕਹਿੰਦੇ ਅਸੀਂ ਕੋਸ਼ਿਸ਼ ਕਰੀ ਜਾਂਦੇ ਹਾਂ, ਹਜੇ ਤੱਕ ਕੋਈ ਕੋਚ ਨਹੀਂ ਆਇਆ ਉੱਥੇ। ਪਹਿਲਾਂ ਬਹੁਤ ਵਧੀਆ ਹੁੰਦਾ ਸੀ, ਹੁਣ ਥੋੜ੍ਹਾ ਜਿਹਾ ਖਰਾਬ ਹੋ ਗਿਆ, ਡਾਊਨ ਵਗ ਗਿਆ ਸਕੂਲ ਥੱਲੇ।
ਠੀਕ ਹੈ ਜੀ। ਤੇ ਹੁਣ ਕੋਈ ਹੋ ਰਿਹਾ ਮਤਲਬ ਕੁਛ ਇਸ ਤਰ੍ਹਾਂ ਵੀ ਕੋਚ ਨਵੇਂ ਲਿਆਉਣ ਦੀ ਕੋਈ ਤੁਹਾਡੇ ਨਾਲ ਗੱਲਬਾਤ ਹੋਈ ਹੋਵੇ?
ਮਤਲਬ ਐਪਲੀਕੇਸ਼ਨਾਂ ਤਾਂ ਪਾ ਰਹੇ ਆ ਪ੍ਰਿੰਸੀਪਲ ਸਰ, ਪਰ ਹਜੇ ਤੱਕ ਤਾਂ ਕੋਈ ਹੱਲ ਨਹੀਂ। ਖਾਣਾ ਵੀ ਬਹੁਤ ਗੰਦਾ ਮਿਲਦਾ।
ਅੱਛਾ ਜੀ। ਕੱਟ ਲਾ ਗੱਲਾਂ ਇੱਕ ਵਾਰੀ ਹੁਣ।